ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਠੀਕ ਹੈ ਜੀ, ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ। ਆਹ ਦੇਖੋ ਜੀ, ਆਪਣੇ ਕੋਲੇ ਆਹ ਵਾਲਾ ਸਟੱਫ ਆ, ਕਾਟਨ ਦਾ ਸਟੱਫ ਆ, ਬਹੁਤ ਸੋਹਣਾ ਕਾਟਨ ਆ, ਮੁਲਾਇਮ ਕਾਟਨ ਆ। ਇਹ ਕਾਟਨ ਇਦਾਂ ਜੀ, ਨਾ ਤਾਂ ਇਹ ਕਾਟਨ ਦੇ ਉੱਪਰ ਬੁਰ ਆਵੇ ਹਨਾ, ਤੇ ਨਾ ਹੀ ਇਹ ਕਾਟਨ ਦਾ ਰੰਗ ਨਿਕਲੇ। ਇਦਾਂ ਦੀ ਕਾਟਨ ਆ, ਬਹੁਤ ਸੋਹਣੀ ਕਾਟਨ ਆ ਇਹ, ਤੇ ਗਰਮੀ ਦੇ ਵਿੱਚ ਪਾਉਣ ਦੇ ਲਈ ਬਹੁਤ ਸੋਹਣੀ ਕਾਟਨ ਆਪਣੇ ਕੋਲੇ ਆ। ਸੂਟ ਸਟਿਚਿੰਗ ਲਈ ਆਇਆ। ਆਹ ਵਾਲੀ ਇਹਨਾਂ ਦਾ ਕਮੀਜ਼ ਆ ਜੀ ਤੇ ਆਹ ਵਾਲੀ ਇਹਨਾਂ ਦੀ ਬਾਟਮ ਆ। ਬਾਟਮ ਦੀਆਂ ਕਟਾਈਆਂ ਆਪਾਂ ਪਹਿਲਾਂ ਕਰ ਦਿੱਤੀਆਂ। ਠੀਕ ਹੈ ਜੀ, ਇਹਨੂੰ ਆਪਾਂ ਕਰ ਦਈਏ ਸਾਈਡ ਤੇ। ਤੇ ਆਹ ਹੈਗਾ ਕਮੀਜ਼। ਕਮੀਜ਼ ਦੇ ਵਿੱਚ ਵੀਰੇ ਅੱਜ ਜਿਹੜੀ ਮੇਨ ਵਾਲੀ ਵੀਡੀਓ ਆ, ਉਹ ਇਸ ਚੀਜ਼ ਤੇ ਹੈ, ਚੌੜੇ ਪਣੇ ਦੇ ਵਿੱਚ ਕੱਪੜਾ ਜੀ। ਇਹ ਚੌੜੇ ਪਣੇ ਦੇ ਵਿੱਚ ਕੱਪੜਾ ਤੇ ਕੱਪੜੇ ਦੀ ਜਿਹੜੀ ਲੈਂਥ ਆ, ਉਹ ਉਤਾਰਦੇ ਹਾਂ ਆਪਾਂ ਕਮੀਜ਼ ਦੀ। ਤੇ ਨਾਪ ਇਹਨਾਂ ਦਾ ਸੁਣ ਲਓ ਕੀ ਨਾਪ, ਤੁਹਾਨੂੰ ਮੈਂ ਪਹਿਲਾਂ ਨਾਪ ਦੱਸ ਦਿੰਦੀ ਹਾਂ, ਮੈਂਸ਼ਨ ਕਰ ਦਿੰਦੀ ਹਾਂ ਕੀ ਆ। ਕਮੀਜ਼ ਦੀ ਲੈਂਥ ਹੈਗੀ ਆ ਜੀ 43 ਇੰਚ ਤਿਆਰ, ਠੀਕ ਹੈ ਜੀ। ਤੇ ਕਮੀਜ਼ ਦਾ ਘੇਰ ਹੈਗਾ 20 ਇੰਚ, 24 ਇੰਚ ਦੀ ਕਟਾਈ ਕੀਤੀ ਜਾਊਗੀ। ਫੁੱਲ ਨਾਪ 37 40 ਆ, ਹਾਫ ਨਾਪ 20 ਆ। ਕਮਰ ਨਾਪ ਹੈਗਾ ਗਾ ਫੁੱਲ ਨਾਪ 36, ਹਾਫ ਨਾਪ 18 ਤੇ ਹਿੱਪ ਫੁੱਲ ਨਾਪ 40, ਹਾਫ ਨਾਪ 20। ਠੀਕ ਹੈ ਜੀ, ਸਭ ਤੋਂ ਪਹਿਲਾਂ ਬੇਲਾਂ ਦਾ ਇਹਦੇ ਵਿੱਚ ਦੇਖਿਆ ਜਾਊਗਾ ਵੀ ਬੇਲ ਦਾ ਫਲਾਵਰਸ ਕਿਹੜੀ ਸਾਈਡ ਨੂੰ ਜਾ ਰਿਹਾ, ਕਿ ਇੱਕੋ ਜਿਹਾ ਕਿ ਦੋਨੇ ਸਾਈਡ ਜਾ ਰਹੇ ਆ। ਠੀਕ ਹੈ ਜੀ, ਕੋਈ ਗੱਲ ਨਹੀਂ ਜੀ। ਆ ਦੇਖੋ, ਆਹ ਫਲਾਵਰਸ ਉੱਪਰ ਜਾ ਰਿਹਾ, ਆਹ ਫਲਾਵਰ ਨੀਚੇ ਜਾ ਰਿਹਾ, ਫਿਰ ਆਹ ਫਲਾਵਰ ਨੀਚੇ ਜਾ ਰਿਹਾ, ਫਲਾਵਰ ਉੱਪਰ ਜਾ ਰਿਹਾ, ਕੋਈ ਵੀ ਉਹ ਨਹੀਂ ਗਾ ਇਹਦਾ। ਠੀਕ ਹੈ ਜੀ, ਕਿਸ ਪਾਸੇ ਮਰਜ਼ੀ ਤੁਸੀਂ ਘੇਰ ਉਤਾਰ ਕੇ ਤੇ ਆਪਣਾ ਕੱਪੜਾ ਉਤਾਰ ਲਿਓ। ਠੀਕ ਹੈ ਜੀ, ਹੁਣ ਤੁਸੀਂ ਕਿਸ ਤਰ੍ਹਾਂ ਘੇਰ ਉਤਾਰਨਾ, ਆ ਲਓ ਜੀ, ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਵਿਛਾ ਲੈਣਾ ਵੀਰੇ। ਆਹ ਘੇਰ ਲੋਟ ਚੌੜੇ ਪਣੇ ਦੇ ਵਿੱਚ ਕੱਪੜਾ, 2.5 ਮੀਟਰ ਕੱਪੜਾ। ਠੀਕ ਹੈ ਜੀ, 2.5 ਮੀਟਰ ਕੱਪੜੇ ਦੀ ਕਟਾਈ ਆਪਾਂ ਚੌੜੇ ਪਣੇ ਦੇ ਕੱਪੜੇ 'ਚ ਤੁਹਾਨੂੰ ਦੱਸਣ ਲੱਗੇ ਆ ਵੀ ਕਿਸ ਤਰ੍ਹਾਂ ਕਰਨੀ ਹੈ। ਠੀਕ ਹੈ ਜੀ, ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਇਹਦੀ ਲੈਂਥ ਉਤਾਰ ਲੈਣੀ ਹੈ। ਠੀਕ ਹੈ ਜੀ, ਲੈਂਥ ਇਸੇ ਤਰ੍ਹਾਂ ਉਤਾਰ ਲਿਓ, ਬਾਅਦ ਵਿੱਚ ਘੇਰਾ ਉਤਾਰਿਓ। ਠੀਕ ਹੈ ਜੀ, ਇਸ ਤਰ੍ਹਾਂ ਕੱਪੜਾ ਚੰਗੀ ਤਰ੍ਹਾਂ ਉਸੇ ਤਰ੍ਹਾਂ ਵੀਰੇ ਮੈਂ ਤੁਹਾਨੂੰ ਦੱਸਿਆ ਹੋਇਆ ਵੀਡੀਓ ਦੇ ਵਿੱਚ, ਹਰੇਕ ਵੀਡੀਓ ਦੇ ਵਿੱਚ ਇਹੀ ਚੀਜ਼ ਸਮਝਾਈ ਜਾਂਦੀ ਹੈ। ਠੀਕ ਹੈ ਜੀ, ਘੇਰ ਲੋਟ ਇਸ ਤਰ੍ਹਾਂ ਚੰਗੀ ਤਰ੍ਹਾਂ ਵਲ ਵਗੈਰਾ ਕੱਢ ਕੇ ਇਹਨੂੰ ਵਿਛਾ ਲਿਆ ਕਰੋ ਕੱਪੜੇ ਨੂੰ ਤੇ ਘੇਰ ਉਤਾਰ ਲਿਆ ਕਰੋ ਸਭ ਤੋਂ ਪਹਿਲਾਂ, ਤੇ ਫਿਰ ਇਹਦੀ ਲੈਂਥ, ਘੇਰ ਬਾਅਦ ਚ ਉਤਾਰਿਓ, ਸਭ ਤੋਂ ਪਹਿਲਾਂ ਲੈਂਥ ਉਤਾਰ ਲਓ ਜੀ, ਕੀ ਲੈਂਥ ਹੈ। ਠੀਕ ਹੈ ਜੀ, ਆ ਲਓ ਜੀ, ਬਸ ਜਿਵੇਂ ਸੀਗਾ ਕੱਪੜਾ ਉਹਨੂੰ ਘੇਰ ਲੋਟ ਵੀਰੇ ਮੈਂ ਫੋਲਡਿੰਗ ਕਰ ਲਿਆ। ਫੋਲਡਿੰਗ ਕਰਕੇ ਜਿਹੜਾ ਐਕਸਟਰਾ ਕੱਪੜਾ ਉਹ ਉਤਾਰ ਦਈਏ ਤੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਇਹਦੀ ਕਟਾਈ ਅੱਗੇ ਅੱਗੇ। ਠੀਕ ਹੈ ਜੀ, ਇਸ ਤਰ੍ਹਾਂ।
ਹੁਣ ਜਿਹੜੀ ਕਮੀਜ਼ ਦੀ ਲੈਂਥ 43 ਆ, 44 ਉਤਾਰਿਆ, 46 ਉਤਾਰਿਆ ਜਾਣਾ, 46, ਠੀਕ ਹੈ ਜੀ। ਆ ਲਓ, 46 ਉਤਾਰ ਕੇ ਆਹ ਕੱਪੜਾ ਐਕਸਟਰਾ ਰਹਿੰਦਾ ਬਾਜੂ ਦਾ, ਆਪਣੇ ਕੋਲੇ ਵਾਧੂ ਕੱਪੜਾ ਹੋਊਗਾ, ਠੀਕ ਹੈ ਜੀ। ਤੇ ਇਹਨੂੰ ਕੱਪੜੇ ਨੂੰ ਪਹਿਲਾਂ ਆਪਾਂ ਉਤਾਰ ਲਈਏ ਤੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ। ਇਸ ਤਰ੍ਹਾਂ ਚਾਰ ਲਹਿਰ ਕਰ ਲਿਓ, ਕਿਉਂਕਿ ਟੇਬਲ ਦੇ ਉੱਪਰ ਵੀਰੇ ਕੱਪੜਾ ਪੂਰਾ ਨਹੀਂ ਆ ਰਿਹਾ ਮੇਰਾ, ਤੇ ਉਹਦਾ ਕਰਕੇ ਆਪਾਂ ਨੂੰ ਇਸ ਤਰ੍ਹਾਂ ਘੇਰ ਉਤਾਰਨਾ ਪਊਗਾ ਇਹਦਾ, ਠੀਕ ਹੈ ਜੀ। ਆ ਲਓ ਜੀ, ਸਭ ਤੋਂ ਪਹਿਲਾਂ ਮੈਂ ਇਹਦੀ ਲੈਂਥ ਉਤਾਰਦੀ ਹਾਂ, ਇਕੱਲੀ ਲੈਂਥ ਉਤਾਰ ਕੇ ਘੇਰ ਉਤਾਰਾਂਗੇ, ਫਿਰ ਮੈਂ ਤੁਹਾਨੂੰ ਦੱਸਦੀ ਹਾਂ, ਠੀਕ ਹੈ ਜੀ। ਵਾਲ ਵਗੈਰਾ ਵੀਰੇ ਚੰਗੀ ਤਰ੍ਹਾਂ ਕੱਢ ਲਿਆ ਕਰੋ, ਠੀਕ ਹੈ। ਵਾਲ ਨਾ ਕਿਤੇ ਵੀ ਹੋਵੇ, ਜੇ ਵਾਲ ਹੋਊਗਾ ਤੇ ਫਿਰ ਤੁਹਾਡੀ ਜਿਹੜੀ ਫਿਟਿੰਗ ਆ ਉਹ ਸੈਟਿੰਗ ਨਹੀਂ ਆਊਗੀ, ਠੀਕ ਹੈ ਜੀ। ਕਿਤੇ ਵੀ ਵਾਲ ਰਹਿ ਗਿਆ, ਉਹ ਝੋੜ ਬਣ ਜਾਂਦੀ ਹੈ ਫਿਰ ਇੱਕ ਤਰ੍ਹਾਂ ਦੀ, ਹੈ ਨਾ। ਸਭ ਤੋਂ ਪਹਿਲਾਂ ਵਾਲ ਵਗੈਰਾ ਚੰਗੀ ਤਰ੍ਹਾਂ ਕੱਢ ਲੈਣੇ ਆ ਜੀ, ਹੱਥ ਨਾਲ ਉਹ ਕਰ ਲਿਆ ਕਰੋ ਸੈਟਿੰਗ ਇਹਦੀ, ਠੀਕ ਹੈ ਜੀ। ਇਸ ਤਰ੍ਹਾਂ ਕਰ ਲਿਆ। ਹੁਣ ਤੁਸੀਂ ਇਹਦੀ ਉਤਾਰਿਓ ਲੈਂਥ। ਹਲੋ ਜੀ, 46 ਇੰਚ ਲੈਂਥ ਉਤਾਰਨੀ ਆ। ਫੀਤੇ ਦੀ ਵਾਈਟ ਸਾਈਡ ਲੈ ਲਵਾਂ, ਤੁਹਾਨੂੰ ਚੰਗੀ ਤਰ੍ਹਾਂ ਦੇਖ ਸਕੇ। ਆ ਲਓ ਜੀ, 46 ਇੰਚ ਉਤਾਰਨੀ ਸੀ ਜੀ, 47 ਇੰਚ ਉਤਾਰੀ ਹੈ, ਕਿਉਂਕਿ ਆਪਾਂ ਬੈਕ ਦਾ ਪੱਲਾ 1 ਇੰਚ ਦਾ ਮਾਰਜਨ ਰੱਖਦੇ ਹੁੰਦੇ ਆ, ਠੀਕ ਹੈ ਜੀ, ਉਹਦਾ ਕਰਕੇ। ਆ ਲਓ ਜੀ, ਆਪਣੇ ਬਾਜੂ ਨੂੰ ਕੱਪੜਾ ਹੈਗਾ ਆਪਣੇ ਕੋਲ, ਇਹਨੂੰ ਸਾਈਡ ਤੇ ਕਰ ਦਿੱਤਾ। ਤੇ ਹੁਣ ਮੈਂ ਇਹਦਾ ਵੀਰੇ ਘੇਰ ਉਤਾਰੂੰਗੀ। ਆ ਦੇਖਿਓ, ਘੇਰ ਉਤਾਰਨ ਦਾ ਤਰੀਕਾ ਵੀ ਜਦੋਂ ਇਸ ਤਰ੍ਹਾਂ, ਇਹ ਨਾ ਪਤਾ ਕਿਹੜੀ ਕਾਟਨ ਆ, ਜਿਹੜਾ ਆਪਣਾ ਉਹਦਾ ਨਹੀਂ ਡਾਲਰ ਦੀ ਬਨੈਣ ਆਉਂਦੀ ਆ, ਹਨਾ, ਜੈਂਟਸ, ਉਹ ਵਾਲਾ ਕੱਪੜਾ, ਉਹ ਵਾਲੀ ਕਾਟਨ ਆ ਇਹ। ਕੀ ਕਾਟਨ ਵੱਜਦੀ ਆ, ਉਹ ਵਾਲੀ ਕਾਟਨ ਆ ਇਹ, ਠੀਕ ਹੈ ਜੀ। ਦੂਸਰੀ ਕਾਟਨ ਨਹੀਂ ਗੀ, ਦੂਸਰੀ ਸੂਤੀ ਕਾਟਨ ਜਿਹੜੀ ਆਉਂਦੀ ਆ, ਹਨਾ, ਬਹੁਤ ਤਰ੍ਹਾਂ ਦੀ ਕਾਟਨ ਆ ਰਹੀ ਆ। ਉਹ ਕਾਟਨ ਦਾ ਜਿਹੜਾ ਹੁੰਦਾ ਗਾ ਵੀ ਰੰਗ ਚਲਿਆ ਜਾਂਦਾ, ਹਨਾ, ਜਾਂ ਉਹ ਹੋ ਜਾਂਦੀ ਆ, ਬੌਰ ਆ ਜਾਂਦੀ ਆ, ਫੇਂਟ ਜਲਦੀ ਹੁੰਦੀ ਆ ਕੋਈ ਵੀ ਕਾਟਨ ਆ ਦੂਸਰੀ। ਇਹ ਵਾਲੀ ਜਿਹੜੀ ਕਾਟਨ ਆ, ਇਹ ਫੇਂਟ ਨਹੀਂ ਹੁੰਦੀ। ਹਾਂਜੀ, ਇਹਦੀ ਥੋੜ੍ਹੀ ਜਿਹੀ ਕਟਾਈ ਤਾਂ ਔਖੀ ਹੁੰਦੀ ਆ ਵੀਰੇ ਦੂਸਰੀ ਕਾਟਨ ਨਾਲੋਂ, ਕਿਉਂਕਿ ਕੱਪੜਾ ਨਾ ਜਿੱਧਰ ਨੂੰ ਪੈ ਉਧਰ ਨੂੰ ਹੀ ਵਲ ਪੈ ਜਾਂਦਾ, ਤੁਹਾਨੂੰ ਪਤਾ ਹੀ ਆ ਵੀ ਕਿੱਦਾਂ ਦਾ ਕੱਪੜਾ ਹੁੰਦਾ ਉਹ, ਹਨਾ। ਇਸ ਤਰ੍ਹਾਂ ਇਹਨੂੰ ਵਲ ਵਗੈਰਾ ਕੱਢ ਲਓ ਚੰਗੀ ਤਰ੍ਹਾਂ। ਇਹ ਹੋ ਗਿਆ ਜੀ। ਹੁਣ ਤੁਸੀਂ ਇਹਦਾ ਘੇਰ ਉਤਾਰਨਾ, ਦੇਖੋ ਘੇਰ ਜਿਹੜਾ ਹੈਗਾ ਜੀ ਇਹਨਾਂ ਦਾ 20 ਇੰਚ ਘੇਰ ਤਿਆਰ ਆ, ਠੀਕ ਹੈ। ਤੇ 24 ਦੀ ਕਟਾਈ ਉਤਾਰੀ ਜਾਊਗੀ ਵੀਰੇ, 24 ਦੀ।
ਫੋਰ ਫੋਲਡਿੰਗ ਕਰਕੇ ਰੱਖਿਆ ਹੋਇਆ ਮੇਰਾ ਜੀ, ਠੀਕ ਹੈ, ਧਿਆਨ ਰੱਖਿਓ ਤੁਸੀਂ ਵੀ ਇਸ ਚੀਜ਼ ਦਾ। ਆਹ ਦੇਖੋ, ਮੈਂ ਇੱਧਰਲੇ ਪਾਸੇ ਲਹਿਰ ਕਰਕੇ ਦਿਖਾ ਦਿੰਦੀ ਹਾਂ। ਆਹ ਦੇਖੋ, ਆਹ ਦੇਖਦਾ ਨਾ, ਫੋਰ ਲਹਿਰ ਆ, 2, ਆ 2, 4। ਹੁਣ ਆਪਾਂ ਕੇਰਾਂ ਘੇਰ ਉਤਾਰਦੇ ਹਾਂ ਇਸ ਲੋਟ, ਘੇਰ ਉਤਾਰ ਕੇ ਮੁੜ ਕੇ ਪੱਲੇ ਅਲੱਗ-ਅਲੱਗ ਕਰਕੇ ਬਸ ਇਹਦੀ ਕਟਾਈ ਕਰ ਦੇਣੀ ਹੈ। ਮੈਂ ਅੱਜ ਤੁਹਾਨੂੰ ਮੇਨ ਇਹਦੇ ਵਿੱਚ ਨਾ ਇਹਦੀਆਂ ਉਹ ਨਹੀਂ ਦੱਸਣਾਗਾ ਵੀ ਕਾਟ ਕਿਸ ਤਰ੍ਹਾਂ ਪੈਂਦੀ ਹੈ, ਬਸ ਇਹਦਾ ਇਸ ਤਰ੍ਹਾਂ ਘੇਰ ਉਤਾਰਨ ਦਾ ਤਰੀਕਾ ਦੱਸਦੀ ਹਾਂ ਤੁਹਾਨੂੰ ਵੀ ਕਿਸ ਤਰ੍ਹਾਂ ਉਤਾਰਿਆ ਜਾਊਗਾ, ਠੀਕ ਹੈ ਜੀ। ਬਸ ਇਹਨੂੰ ਫੋਰ ਫੋਲਡਿੰਗ ਕਰ ਲਿਆ, ਫੋਰ ਫੋਲਡਿੰਗ ਕਰਕੇ 24 ਇੰਚ ਘੇਰ ਆ ਨਾ, 20 ਇੰਚ ਤਿਆਰ ਆ, 4 ਇੰਚ ਐਕਸਟਰਾ ਮਾਰਜਨ ਆਪਾਂ ਲੈ ਰਹੇ ਹਾਂ, ਠੀਕ ਹੈ ਜੀ। ਇਸ ਤਰ੍ਹਾਂ 24, 24, 24, ਠੀਕ ਹੈ ਜੀ। 24, 24 ਇੰਚ ਘੇਰ ਉਤਾਰਾਂਗੇ ਜੀ। ਉਹਦੀ ਮਾਰਕਿੰਗ ਆਪਾਂ ਡਨ ਕਰ ਦਿੱਤੀ। ਤੇ ਇੱਕ ਮਾਰਕਿੰਗ ਹੈ ਦੇਖੋ ਵੀਰੇ, ਆਹ ਦੇਖੋ, ਆਹ ਚਾਰ ਲਹਿਰਾਂ ਮਾਰਕਿੰਗ ਕਟਿੰਗ ਵਾਲੀਆਂ ਇੱਕ ਪਾਸੇ ਆ, ਆਹ ਜੁਆਇੰਟ ਆ, ਫੋਲਡਿੰਗ ਹੋਈ ਵੀ ਹੈ ਨਾ। ਇਹਨੂੰ ਇੱਕ ਪਾਸੇ ਰੱਖਿਓ ਤਾਂ ਕਿ ਤੁਹਾਡਾ ਕੱਪੜਾ ਵੇਸਟਿੰਗ ਨਾ ਜਾਵੇ, ਬਾਅਦ 'ਚ ਤੁਹਾਡੇ ਕਿਸੇ ਕੰਮ ਆ ਸਕਦਾ, ਠੀਕ ਹੈ ਜੀ। ਇਹ ਵੇਸਟਿੰਗ ਨਹੀਂ ਜਾਊਗਾ ਕੱਪੜਾ। ਤੁਹਾਨੂੰ ਮੈਂ ਦਿਖਾਉਂਦੀ ਹਾਂ ਅੱਗੇ ਡਿਜ਼ਾਈਨਿੰਗ ਵਗੈਰਾ ਕਰਨੀ ਹੋਵੇ ਇਸ ਤਰ੍ਹਾਂ ਕੱਪੜਾ ਨਿਕਲ ਆਉਂਦਾ, ਨਾ ਵੀ ਡਿਜ਼ਾਈਨਿੰਗ ਕਰਨੀ ਹੋਵੇ ਕੱਪੜਾ ਵਧ ਜੂਗਾ। 2.5 ਮੀਟਰ ਦੇ ਵਿੱਚ ਪੂਰੀ ਵਧੀਆ ਸ਼ਰਟ ਬਣ ਕੇ ਤਿਆਰ ਹੋਊਗੀ, ਠੀਕ ਹੈ ਜੀ। ਆ ਲਓ ਜੀ, ਹੁਣ ਆਹ ਪੱਲੇ ਹੋ ਗਏ ਆਪਣੇ ਅਲੱਗ-ਅਲੱਗ, ਆ ਫਰੰਟ ਔਰ ਬੈਕ, ਕੋਈ ਮਰਜ਼ੀ ਫਰੰਟ ਔਰ ਬੈਕ। ਬਸ ਫਰੰਟ ਦਾ 1 ਇੰਚ ਦਾ ਆਪਾਂ ਤੁਹਾਨੂੰ ਮੈਂ ਪੱਲੇ ਵੀਰੇ ਕੇਰਾਂ ਵਿਛਾ ਕੇ ਵੀ ਦਿਖਾ ਦਿੰਦੀ ਹਾਂ ਇਸ ਤਰ੍ਹਾਂ। ਆ ਲਓ ਜੀ, ਇਸ ਤਰ੍ਹਾਂ ਵਿਛਾ ਲੈਣੇ ਅਲੱਗ-ਅਲੱਗ ਕਰਕੇ। ਬੈਕ ਦਾ 1 ਇੰਚ ਦਾ ਪੱਲਾ ਵੱਡਾ ਹੋਊਗਾ, ਫਰੰਟ ਦਾ 1 ਇੰਚ ਦਾ ਪੱਲਾ ਛੋਟਾ ਹੋਊਗਾ, ਠੀਕ ਹੈ ਜੀ। ਉਹ ਆਪਾਂ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਹਾਂ। ਆ ਲਓ ਜੀ, ਬਸ ਇਸੇ ਤਰ੍ਹਾਂ ਵੀਰੇ ਜਿਵੇਂ ਅੱਗੇ ਆਪਾਂ ਕਟਾਈ ਕਰਦੇ ਹਾਂ ਤੇ ਉਸੇ ਤਰ੍ਹਾਂ ਕਟਾਈ ਕਰ ਲਿਓ ਜੀ, ਠੀਕ ਹੈ ਜੀ। ਬਸ ਇਸੇ ਤਰ੍ਹਾਂ ਵਿਛਾ ਲੈਣੇ ਆ, ਵਲ ਵਗੈਰਾ ਕੱਢ ਲੈਣੇ। ਬਸ ਇਹਦੇ 'ਚ ਨਾ ਵਲ, ਜਿਵੇਂ ਆਪਣੇ ਵੈਲਵਟ ਦੇ ਕੱਪੜੇ ਦੇ ਵਿੱਚ ਵਲ ਹੁੰਦਾ ਹੁੰਦਾ, ਉਹ ਚੀਜ਼ ਬਣਦੀ ਹੈ ਇਸ ਕੱਪੜੇ ਦੇ ਵਿੱਚ। ਕਟਾਈ ਪੂਰੀ ਧਿਆਨ ਨਾਲ ਕਰਨੀ ਪੈਂਦੀ ਹੈ ਇਹਦੀ, ਹੋਰ ਕੁਛ ਨਹੀਂ ਗਾ, ਠੀਕ ਹੈ ਜੀ। ਬਸ ਇਸੇ ਤਰ੍ਹਾਂ ਚੰਗੀ ਤਰ੍ਹਾਂ ਵਿਛਾ ਲੈਣੇ ਆ, ਵਲ ਵਗੈਰਾ ਕੱਢ ਲੈਣੇ ਆ। ਇੰਚ ਦਾ ਜੋ ਕੱਪੜਾ ਤੁਹਾਨੂੰ ਫੋਲਡਿੰਗ ਹੁੰਦਾ ਕੱਪੜਾ ਦਿਖਦਾ ਹੋਊਗਾ, ਵੈਲਵਟ ਦੇ ਕੱਪੜੇ ਵਾਂਗੂ ਨਾ ਫੋਲਡਿੰਗ ਹੁੰਦੀ ਹੈ ਇਹਦੀ ਕੱਪੜੇ ਦੀ। ਇਸ ਤਰ੍ਹਾਂ ਵਲ ਵਗੈਰਾ ਚੰਗੀ ਤਰ੍ਹਾਂ ਕੱਢ ਕੇ ਕਾਟਾਂ ਵਗੈਰਾ ਪਾ ਲੈਣੀਆਂ, ਠੀਕ ਹੈ ਜੀ। ਇਸ ਤਰ੍ਹਾਂ ਹਾਂਜੀ, ਆ ਦੇਖੋ ਜੀ, ਆਪਾਂ ਪੱਲੇ ਅਲੱਗ-ਅਲੱਗ ਕਰਕੇ ਵੀਰੇ ਉਸੇ ਤਰ੍ਹਾਂ ਵਿਛਾ ਲਏ। ਵੈਸੇ ਇਸ ਨਾਪ ਦੀ ਆਪਾਂ ਵੀਡੀਓ ਤੁਹਾਨੂੰ ਪਹਿਲਾਂ ਦੇ ਚੁੱਕੇ ਹਾਂ, ਕੋਈ ਖਾਸ ਗੱਲ ਨਹੀਂ ਗੀ, ਠੀਕ ਹੈ। ਜੇ ਤੁਹਾਨੂੰ ਫਿਰ ਵੀ ਇਸ ਨਾਪ ਦੀ ਕੋਈ ਸਮਝ ਨਾ ਆਈ ਹੋਈ ਸੋ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ, ਆਪਾਂ ਆਉਣ ਵਾਲੀ ਵੀਡੀਓ ਤੁਹਾਨੂੰ ਇਸ ਨਾਪ ਦੀ ਦੇ ਦੇਵਾਂਗੇ, ਠੀਕ ਹੈ ਜੀ। ਆਹ ਦੇਖੋ, ਇਸ ਤਰ੍ਹਾਂ ਦਾ ਇਹ ਕੱਪੜਾ ਸੀਗਾ ਤੇ ਬੈਕ ਦਾ ਪੱਲਾ ਵਿਛਾ ਦਿੱਤਾ, ਫਰੰਟ ਦਾ ਪੱਲਾ ਵਿਛਾ ਦਿੱਤਾ। ਅੱਜ ਮੇਨ ਆਪਣਾ ਟੌਪਿਕ ਸੀਗਾ ਚੌੜੇ ਪਣੇ ਦੇ ਵਿੱਚੋਂ ਘੇਰ ਉਤਾਰਨਾ, ਕਿਸ ਤਰ੍ਹਾਂ ਉਹਨੂੰ ਚੌੜੇ ਪਨੇ ਦੇ ਵਿੱਚੋਂ ਘੇਰ ਉਤਾਰ ਕੇ ਐਕਸਟਰਾ ਕੱਪੜਾ ਜੋ ਆਪਾਂ ਯੂਜ਼ ਕਰ ਸਕਦੇ ਉਹ ਵਰਤ ਜਾਂਦਾ ਸੀ। ਕਿ ਇਹ ਦੋਨੇ ਪੱਲੇ ਨਿਕਲੇ ਤੇ ਆਹ ਆਪਣਾ ਵੀਰੇ ਬਾਜੂ ਦਾ ਕੱਪੜਾ ਵੀ ਨਿਕਲਿਆ ਇਹਦਾ, ਠੀਕ ਹੈ ਜੀ। ਇੰਨਾ ਕਿਉਂਕਿ ਆਪਾਂ ਨੂੰ ਬਾਜੂ ਤਾਂ ਘੱਟ ਹੀ ਚਾਹੀਦੀ ਹੈ। ਦੇਖੋ, 2.25 ਮੀਟਰ, ਇਹ 2.5 ਮੀਟਰ ਕੱਪੜਾ ਸੀਗਾ, ਇਹਦੇ ਵਿੱਚੋਂ ਇੰਨਾ ਕੱਪੜਾ ਐਕਸਟਰਾ ਬਾਜੂ ਦਾ ਵੀ ਨਿਕਲਿਆ ਆ, ਠੀਕ ਹੈ। ਤੇ ਆਹ ਵਾਲੀ ਪੱਟੀ ਵੀ ਨਿਕਲਿਆ ਹੈ ਜੇ ਆਪਣੇ, ਕਿਉਂਕਿ ਆਪਣੇ ਤਾਂ ਹੁਣ ਜਿਹੜੀ ਬਾਟਮ ਆ ਉਹ ਪਲੇਨ ਦੇ ਵਿੱਚ ਆ, ਬਾਟਮ ਦੀ ਕਟਾਈ ਹੋ ਚੁੱਕੀ ਹੈ, ਇੰਨਾ ਕੱਪੜਾ ਇਹ ਵੀ ਐਕਸਟਰਾ ਨਿਕਲ ਕੇ ਆਇਆ, ਠੀਕ ਹੈ। ਜਿਵੇਂ ਕਿ ਆਪਾਂ ਬੈਲਟ ਵਗੈਰਾ ਪਾਣੀ ਹੋਵੇ ਤਾਂ ਉਹ ਪੈ ਸਕਦੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਦਾ ਕੱਪੜਾ ਇਹ ਬਣ ਕੇ ਤਿਆਰ ਹੋ ਜਾਊਗਾ। ਇਸ ਤਰ੍ਹਾਂ ਤੁਸੀਂ ਵੀ ਕੱਪੜੇ ਦੀ ਵਰਤੋਂ ਇਸ ਤਰ੍ਹਾਂ ਕਰ ਲਿਆ ਕਰੋ। ਚੌੜੇ ਪਣੇ ਦੇ ਵਿੱਚ ਨਹੀਂ ਸਮਝ ਆਉਂਦੀ, ਇਹਨੂੰ ਇਸ ਤਰ੍ਹਾਂ ਫੋਰ ਲੇਅਰਜ਼ ਕਰਕੇ ਉਹਦੀ ਕਟਾਈ ਕਰ। ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਇਸੇ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।